ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਲੱਗੇ ਆ ਵੀਡੀਓ ਬਣਾਉਣ ਤੇ ਸ਼ੀਨੂ ਲੱਗੀ ਆ ਸਾਈਕਲ ਚਲਾਉਣ ਤੇ ਅਸੀਂ ਚੱਲੇ ਆ ਗੁਰੂ ਘਰ ਤੇ ਦਿਖਾਉਂਦੇ ਆ ਤੁਹਾਨੂੰ golden ਦਾ ਗੁਰੂ ਘਰ ਵੀ। ਸ਼ੀਨੂ, ਕੀ ਕਰਨ ਲੱਗੀ ਅੱਜ?
ਸਾਈਕਲ ਚਲਾਉਣ ਲੱਗੀ।
ਸਤਿ ਸ਼੍ਰੀ ਅਕਾਲ ਨਹੀਂ ਬੁਲਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਹੋਰ ਕਿੱਥੇ ਜਾਣਾ ਆਪਾਂ ਅੱਜ?
ਗੁਰੂ ਘਰ golden.
Gurdwara ਸਾਹਿਬ ਜਾਣਾ? ਚੱਲ ਠੀਕ ਹੈ, ਚੱਲ ਚਲਾ ਕਰ ਤੋਰ ਫਿਰ ਸਾਈਕਲ ਨੂੰ, ਚੱਕ ਲਾ ਸਾਈਕਲ ਆਪਣਾ।
ਆਪੇ ਚਲਾਉਣਾ ਆਉਂਦਾ ਮੈਨੂੰ।
ਆਪੇ ਚਲਾਉਣਾ ਆਉਂਦਾ ਤੈਨੂੰ? ਅੱਛਾ, ਚੱਲ ਜਾਏਂਗੀ ਇਕੱਲੀ ਜਾਂ ਮੈਂ ਵੀ ਆਵਾਂ ਨਾਲ? ਮੈਂ ਆਵਾਂ? ਓਕੇ, ਆ ਗਿਆ ਮੈਂ। ਚੱਲ ਚੱਲ ਆਇਆ ਸ਼ੀਨੂ ਹੁਣ। ਦੇਖਣਾ ਭਈ ਧਿਆਨ ਨਾਲ, ਸਲੋ ਸਲੋ ਜਾਂਦੇ। ਹੈਂ, ਬਾਰਿਸ਼ ਹੋਣ ਡਈ ਆ। ਹੌਲੀ, ਅੱਗੇ ਦੇਖੀ ਕੰਧ ਦੀ ਅੱਗੇ। ਡਿੱਗ ਪਈ ਉਹ। ਡਿੱਗ ਕਿੱਦਾਂ ਪਈ ਆ? ਟਕ ਟਕ ਕਾਹਦੀ ਹੋਣ ਡਈ ਆ? ਮਜ਼ਾ ਆਉਣ ਡਿਆ ਵਾ?
ਹਾਂ।
ਕਿੰਨਾ ਕੁ?
ਇੰਨਾ ਕੁ।
ਹੈਂ?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ?
ਹਾਂ। ਪਾਪਾ ਵੇਖੀ।
ਓਏ ਸ਼ੀਨੂ।
ਪਾਪਾ ਪੱਬੂ।
ਹੈਂ?
ਪਾਪਾ ਪੱਬੂ। ਪਾਪਾ ਵੇਖੀ।
ਹਾਂ।
ਹਾਂ, ਵੇਖੀ। ਤੂੰ ਏਦਾਂ ਕਰਕੇ ਖਾ।
ਨਹੀਂ, ਮੇਰੇ ਕੋਲ ਨਹੀਂ ਹੁੰਦਾ ਏਦਾਂ।
ਹੁੰਦਾ ਹੈ।
ਨਹੀਂ ਹੁੰਦਾ ਪੁੱਤ।
ਵੱਡਾ ਹੈ ਤੂੰ, ਮੋਟਾ ਜ਼ਿਆਦਾ ਹੈ।
ਮੈਂ ਮੋਟਾ ਵਾਂ, ਮੇਰੇ ਕੋਲ ਨਹੀਂ ਹੁੰਦਾ।
ਮੋਟਾ ਹੈ ਟੇਡਾ ਆਪਣੇ ਵਾਸਤੇ। ਤੂੰ ਚੱਲ।
ਆ ਜਾ, ਆ ਜਾ, ਆ ਜਾ, ਆ ਜਾ।
ਏ ਟਕ ਟਕ।
ਸ਼ੀਨੂ, ਹੌਲੀ ਹੌਲੀ। ਲਓ ਜੀ, ਆਪਾਂ ਪਹੁੰਚ ਗਏ ਹਾਂ golden ਵਾਲੇ ਗੁਰੂ ਘਰ, ਗੁਰਦੁਆਰਾ ਸਾਹਿਬ golden B C। ਚਲੋ ਕਰਦੇ ਹਾਂ ਆਪਾਂ ਦਰਸ਼ਨ ਅੰਦਰ ਜਾ ਕੇ, ਨਾਲ ਦਿਖਾਉਂਦੇ ਆ ਤੁਹਾਨੂੰ। ਸੁਣੀ, ਸਾਈਕਲ ਤੂੰ ਉੱਧਰ ਲਾਇਆ ਪਰਲੀ ਸਾਈਡ ਤੇ ਪੁੱਤ। ਨਿਸ਼ਾਨ ਸਾਹਿਬ ਗੁਰੂ ਘਰ ਦਾ।
ਨਿਸ਼ਾਨ ਸਾਹਿਬ ਗੁਰੂ ਘਰ ਦਾ। ਆਪਾਂ ਹੋ ਗਏ ਆ ਗੁਰੂ ਘਰ ਦੇ ਅੰਦਰ ਐਂਟਰ। ਇੱਥੇ ਜੋੜੇ ਲਾਈ ਦੇ ਆ। ਫਿਰ ਆਹ ਸਾਈਡ ਤਾਂ ਆਪਾਂ ਉੱਪਰ ਚਲੇ ਜਾਈਦਾ, ਦੂਜੀ ਸਾਈਡ ਤੇ ਵੀ ਹੈਗੀਆਂ ਪੌੜੀਆਂ ਉੱਪਰ ਜਾਣ ਲਈ।
ਪਾਪਾ।
ਆਹ ਦਰਬਾਰ ਸਾਹਿਬ ਆ। ਵਾਹਿਗੁਰੂ ਜੀ ਪਾਤਸ਼ਾਹ। ਵਾਹਿਗੁਰੂ ਵਾਹਿਗੁਰੂ। ਇੱਧਰ ਮਹਾਰਾਜ ਦੇ ਸਰੂਪ ਪਏ ਹੁੰਦੇ ਆ। ਵਾਹਿਗੁਰੂ ਜੀ ਪਾਤਸ਼ਾਹ। ਵਾਹਿਗੁਰੂ। ਆ ਗੁਰੂ ਘਰ ਦਾ ਲੰਗਰ ਘਰ ਆ।
ਵੀਰ ਆਪਣੇ ਸੇਵਾਦਾਰ ਆ। ਆਹ ਗੁਰੂ ਘਰ ਦਾ ਕਿਚਨ ਆ, ਜਿਹੜੇ ਗੁਰੂ ਘਰ ਦੀ ਦੇਖਭਾਲ ਕਰਦੇ ਆ। ਹਨਾ ਆਂਟੀ?
ਹਾਂਜੀ।
ਹੋਰ ਸਭ ਠੀਕ ਠਾਕ ਹੈ?
ਸਭ ਠੀਕ ਹੈ, ਵਧੀਆ।
ਚੱਲ ਗਈ ਸੰਗਤ ਅੱਜ?
ਹਾਂਜੀ, ਚਲੇ ਗਏ।
ਕਾਫੀ ਜਣੇ ਆਏ?
ਹਾਂ, ਪੰਜਾਹ ਕੁ ਬੰਦੇ ਹੋ ਗਏ।
ਪੰਜਾਹ ਕੁ ਬੰਦੇ ਹੋ ਗਏ।
ਯਾ।
ਠੀਕ ਹੈ, ਠੀਕ ਹੈ। ਆਹ ਗੁਰੂ ਘਰ ਦੀ ਬੈਕ ਸਾਈਡ ਆ। ਕਹਿੰਦੇ ਆ ਵੀ ਉੱਨੀ ਸੌ ਦੋ ਦੇ ਵਿੱਚ ਇੱਥੇ ਬਾਰਾਂ ਸਿੱਖ ਆਏ ਸੀ golden ਦੇ ਵਿੱਚ, ਤੇ ਇੱਥੇ ਕੋਈ ਲੰਬਰ ਕੰਪਨੀ ਸੀ, ਸਾਹ ਕੰਪਨੀ, ਉਹਦੇ ਵਿੱਚ ਕੰਮ ਕਰਦੇ ਸੀ। ਤੇ ਉਹਨਾਂ ਨੇ ਕੰਪਨੀ ਤੋਂ ਪਰਮਿਸ਼ਨ ਲੈ ਕੇ ਦੋ ਹਜ਼ਾਰ ਉਹ ਸੋਰੀ ਉੱਨੀ ਸੌ ਪੰਜ ਦੇ ਵਿੱਚ ਗੁਰੂ ਘਰ ਬਣਾਇਆ ਸੀ ਇੱਥੇ golden ਦੇ ਵਿੱਚ। ਤੇ ਆਂਦੇ ਆ ਵੀ ਉੱਨੀ ਸੌ ਵੀਹ ਦੇ ਵਿੱਚ ਸਿੱਖਾਂ ਦੀ ਇੱਥੇ ਗਿਣਤੀ ਸੱਠ ਹੋ ਗਈ ਸੀ, ਬਾਰਾਂ ਤੋਂ ਸੱਠ ਹੋ ਗਈ ਸੀ, ਯਾਨੀ ਕਿ ਕਾਫੀ ਲੋਕ ਇੱਥੇ ਲੰਬਰ ਕੰਪਨੀ 'ਚ ਕੰਮ ਲੱਗ ਪਏ ਸੀ ਕਰਨ ਆਣ ਕੇ। ਫਿਰ ਆਪਣਾ ਉੱਨੀ ਸੌ ਤੇ ਸਤਾਈ ਵਿੱਚ ਲੰਬਰ ਕੰਪਨੀ ਬੰਦ ਹੋ ਗਈ ਸੀ, ਲ- ਬੰਦ ਹੋ ਗਈ ਤੇ ਫਿਰ ਉਹ ਤੋਂ ਬਾਅਦ 'ਚ ਉਹਨਾਂ ਨੂੰ ਗੁਰੂ ਘਰ ਵੀ ਬੰਦ ਕਰਨਾ ਪਿਆ। ਕੋਈ ਕਹਿੰਦਾ ਵੀ ਗੁਰੂ ਘਰ ਬੰਦ ਕਰਨਾ ਪਿਆ, ਕੋਈ ਕਹਿੰਦਾ ਸੀ ਵੀ ਗੁਰੂ ਘਰ ਨੂੰ ਆ- ਜਿੱਦਾਂ ਵੀ ਇੱਥੇ golden 'ਚ ਅੱਗ ਬਹੁਤ ਲੱਗ ਗਈ, ਅੱਗ ਲੱਗਣ ਦੇ ਕਰਕੇ ਗੁਰੂ ਘਰ ਬੰਦ ਹੋ ਗਿਆ ਸੀ। ਤੇ ਪਰ ਆਪਾਂ ਨੂੰ ਪਤਾ ਨਹੀਂ ਇਹ ਪੂਰੀ ਪੂਰੀ ਗੱਲ ਦਾ ਵੀ ਕਿਵੇਂ ਹੋਇਆ ਇਹ, ਕੀ ਚੱਕਰ ਬਣਿਆ ਸੀ। ਤੇ ਉੱਦਾਂ ਕਿ ਕੈਨੇਡਾ ਦਾ ਸਭ ਤੋਂ ਪਹਿਲਾ ਗੁਰੂ ਘਰ ਜਿਹੜਾ ਵਾ ਉਹ golden ਦੇ ਵਿੱਚ ਹੀ ਬਣਿਆ ਵਾ। ਉੱਦਾਂ ਵੈਸੇ ਕਹਿੰਦੇ ਆ ਵੀ ਐਬਸਫੋਰਡ ਵਾਲਾ ਦੋ ਹਜ਼ਾਰ ਉੱਨੀ ਸੌ ਗਿਆਰਾਂ ਦੇ ਵਿੱਚ ਗੁਰੂ ਘਰ ਬਣਿਆ ਵਾ। ਤੇ ਬਟ ਜੇ ਸੋਚ ਜੇ ਸੋਚਿਆ ਜਾਵੇ ਤਾਂ ਫਿਰ golden ਦੇ ਵਿੱਚ ਉੱਨੀ ਸੌ ਪੰਜ ਦੇ ਵਿੱਚ ਸਿੱਖਾਂ ਨੇ ਗੁਰੂ ਘਰ ਬਣਾਇਆ ਸੀ, ਤੇ ਬਾਅਦ 'ਚ ਬੰਦ ਹੋਣ ਦੇ ਕਰਕੇ ਫਿਰ ਆਹ ਗੁਰੂ ਘਰ ਬਣਿਆ ਸੀ ਉੱਨੀ ਸੌ ਇਕਿਆਸੀ ਦੇ ਵਿੱਚ। ਤੇ ਫਿਰ ਉਦੋਂ ਦਾ ਇਸੇ ਜਗ੍ਹਾ ਤੇ ਹੀ ਆ ਗੁਰੂ ਘਰ। ਇਸ ਕਰਕੇ ਕਹਿ ਦਿੰਦੇ ਆ ਵੀ ਐਬਸਫੋਰਡ ਵਾਲਾ ਗੁਰੂ ਘਰ ਸਭ ਤੋਂ ਪੁਰਾਣਾ ਗੁਰੂ ਘਰ ਆ। ਆ ਥੱਕਦੀ ਨਹੀਂ ਆ, ਹੁਣ ਕਹਿੰਦੀ ਵੀ ਹਜੇ ਹੋਰ ਚਲਾਉਣਾ ਵਾ। ਇਹਨੂੰ ਕਿੰਨਾ ਕੁ ਚਲਾਉਣਾ ਵਾ ਸਾਈਕਲ? ਹੋਰ ਕਿੰਨਾ ਕੁ ਚਲਾਉਣਾ ਪੁੱਤ, ਮੈਂ ਤੇ ਥੱਕ ਗਿਆ ਵਾਂ। ਹਾਂ ਹਾਂ, ਹੋਰ ਚਲਾਉਣਾ ਵਾ।
ਹੁਣ ਥੱਕ ਗਈ ਆ, ਚੱਲਣ ਡਿਆ ਨਹੀਂ ਸਾਈਕਲ, ਪਰ ਨੀਤ ਨਹੀਂ ਥੱਕੀ ਅਜੇ। ਜਾਣ ਕੇ ਫੇਰ ਕਹੂਗੀ ਮੈਂ ਜਾਣਾ ਫਲਾਨੀ ਜਗ੍ਹਾ ਤੇ। ਛੁੱਟੀ ਵਾਲੇ ਦਿਨ ਜਵਾਕਾਂ ਨੂੰ ਟਾਈਮ ਦਿਆ ਕਰੋ, ਬਹੁਤ ਜ਼ਰੂਰੀ ਆ। ਚੱਲ ਛੀਨੂੰ, ਭੱਜ ਭੱਜ ਭੱਜ, ਭਜਾ, ਤੇਜ਼ ਚਲਾ। ਕੀ ਹੋਇਆ, ਥੱਕ ਗਈ ਆ? ਕੀ ਹੋਇਆ ਵਾ? ਚੱਲਦੇ ਆ ਚੱਲਦੇ ਆ, ਆ ਜਾ, ਚੱਲ ਇੱਥੇ ਆ। ਆ ਮੈਂ ਥੱਕ ਗਿਆ ਵਾਂ। ਚੱਲ ਆ ਉੱਠ ਫਿਰ, ਇੱਥੇ ਇੱਥੋਂ ਤੱਕ ਲੈ ਗਿਆ। ਕਿਉਂ ਕਿਉਂ ਸਾਈਕਲ ਫੜ ਤੇਰੀ, ਜੈਕਟ ਫੜਾਂ ਤੇਰੀ? ਕਿਉਂ ਗ- ਗਰਮੀ ਲੱਗਣ ਦੀ ਹੁਣ? ਪੁੱਤ ਹਵਾ ਚੱਲਣ ਦੀ ਆ। ਚੱਲ ਆ ਇੱਥੇ ਅੱਗੇ, ਇੱਥੇ ਆ, ਇੱਥੇ ਲੈ ਕੇ ਅੱਗੇ ਲੈ ਗਿਆ ਸਾਈਕਲ ਨੂੰ। ਪਹਿਲਾਂ ਇਹ ਦੱਸ, ਮਜ਼ਾ ਆਇਆ ਸਾਈਕਲ ਚਲਾਉਣ ਦਾ? ਦੱਸ ਨਾ ਫਿਰ ਸਾਰਿਆਂ ਨੂੰ ਦੱਸ, ਮਜ਼ਾ ਆਇਆ ਵਾ? ਉੱਚੀ ਬੋਲਣਾ।
ਹਾਂ।
ਮਜ਼ਾ ਆਇਆ ਵਾ? ਕਿੰਨਾ ਕੁ ਆਇਆ?
ਬਹੁਤ ਜ਼ਿਆਦਾ।
ਬੋ- ਹਜੇ ਹੋਰ ਖੇਡਣਾ ਵਾ?
ਖੇਡਣਾ ਆ।
ਚੱਲ ਕੋਈ ਨਹੀਂ, ਫਿਰ ਖੇਡਦੇ ਹਾਂ, ਕੋਈ ਨਹੀਂ, ਮਿਲਦੇ ਹਾਂ ਸ਼ਾਮਾਂ ਨੂੰ ਆਪਾਂ।